ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ।
देखो, बिट्टू जी की तो बात मैंने तो कभी सीरियसली नहीं ली।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ।
कांग्रेस छोड़ के बीजेपी जाता है ना, तो काफी दिमाग पे झटके पड़ जाते हैं।
ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਤੇ ਨਹੀਂ ਵੱਜੀ, ਕੰਧ 'ਚ ਵੱਜੀ।
उनके दिमाग में परेशानी है कोई, उसका इलाज होए, जल्दी से जल्दी ठीक हो।
ਪਰ ਮੈਂ ਤੁਸੀਂ ਹੁਣ ਮੈਂ ਕਈ ਦਿਨ ਦਾ ਮੈਂ ਤਾਂ ਹੀ ਇਸ ਗੱਲ ਤੇ ਬੋਲ ਨਹੀਂ ਰਿਹਾ ਸੀ, ਪਰ ਤੁਸੀਂ ਮੀਡੀਆ ਇਸ ਗੱਲ ਤੇ ਜ਼ਰੂਰ ਮੈਨੂੰ ਬਾਰ-ਬਾਰ ਪੁੱਛ ਰਹੇ ਆ ਤੇ ਮੈਂ ਅੱਜ ਜ਼ਰੂਰ ਬੋਲਣਾ ਚਾਹੁੰਦਾ ਤੁਹਾਡੇ ਮੂਹਰੇ। ਦੇਖੋ, ਸੁਖਬੀਰ ਸਿੰਘ ਬਾਦਲ ਨੇ, ਮੈਂ ਮੰਨਦਾ ਉਹਨਾਂ ਦੇ ਉੱਤੇ ਜਿਹੜਾ ਇਹ ਹਮਲਾ ਹੈ ਜਿਹੜਾ ਕਿਉਂ ਹੋਇਆ। ਸੁਖਬੀਰ ਸਿੰਘ ਬਾਦਲ ਤੇ ਹਮਲਾ ਉਦੋਂ ਹੋਇਆ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕੀਤੀ, ਮੰਨਿਆ AkalTakhtSahib ਮੂਹਰੇ ਤੇ ਜਥੇਦਾਰ ਸਾਹਿਬਾਨਾਂ ਦੇ ਮੂਹਰੇ ਇਹ ਕਮਿਟ ਕੀਤਾ, ਮੰਨਿਆ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਅਸੀਂ ਕੀਤੀ ਆ। ਹਾਂ ਤੇ ਨਾ ਜਵਾਬ ਚ ਉਹਨਾਂ ਨੇ ਹਾਂ ਦਿੱਤਾ। ਫਿਰ ਜਿਹੜੇ ਸਤਿਕਾਰਯੋਗ ਚੌੜਾ ਸਾਹਿਬ ਨੇ, ਜਿਹੜੇ NarainSinghChaura ਨੇ, ਜਿਹੜੇ ਬੜੀ 70 ਕੁ ਸਾਲ ਦੀ ਉਹਨਾਂ ਦੀ ਉਮਰ ਆ, ਪਿੱਛੇ ਉਹਨਾਂ ਦੀ ਬਜ਼ੁਰਗ ਧਰਮ ਪਤਨੀ ਵੀ ਆ, ਉਹਨਾਂ ਦਾ ਪਰਿਵਾਰ ਆ। ਤੇ ਜਦੋਂ ਇਹ ਗੱਲ ਜਿਹੜੀ ਹੋਈ ਆ, ਇਹ ਉਹਨਾਂ ਨੇ ਕੋਈ ਨਿੱਜੀ ਆਪਣੇ ਲਈ ਨਹੀਂ ਕੋਈ ਕੀਤੀ, ਉਹਨਾਂ ਨੇ ਕੋਈ ਨਿੱਜੀ ਉਹਨਾਂ ਦਾ ਵੈਰ ਵਿਰੋਧ ਨਹੀਂ ਸੀ ਸੁਖਬੀਰ ਸਿੰਘ ਬਾਦਲ ਹੋਣਾਂ ਨਾਲ। ਉਹਨਾਂ ਦਾ ਸਿਰਫ ਭਾਵਨਾ ਚ ਆ ਕੇ ਜਿਹੜੇ ਇੱਕ ਸਿੱਖ ਪੰਥ ਦੇ ਵਿੱਚ ਸਿੱਖਾਂ ਲਈ ਜਾਂ ਸਭ ਲਈ ਜਿਹੜੇ ਮੰਨਦੇ ਆ, ਉਦੋਂ ਵੱਡਾ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਤਾਂ ਕੁਝ ਹੈ ਨਹੀਂ। ਉਹਨਾਂ ਨੇ ਜਦੋਂ ਦੇਖਿਆ ਵੀ ਇਹ ਗੁਰੂ ਗ੍ਰੰਥ ਸਾਹਿਬ ਤੇ ਇਹਨਾਂ ਨੇ ਬੇਅਦਬੀ ਕਰਾਈ ਆ, ਤਾਂ ਉਹ ਭਾਵਨਾ ਦੇ ਵਿੱਚ ਆ ਕੇ, ਉਹ ਭਾਵਨਾ ਦੇ ਬਹਿ ਕੇ ਵਿੱਚ ਉਹਨਾਂ ਨੇ ਇਹ ਗੋਲੀ ਜਿਹੜੀ ਚਲਾਈ। ਤੇ ਪਰ ਗੋਲੀ ਵੀ ਚਲਾਈ, ਗੋਲੀ ਕਿਹੜਾ ਉਹਨਾਂ ਦੇ ਕਿਤੇ ਵੱਜੀ ਵੀ ਨਹੀਂ ਗਈ, ਗੋਲੀ ਤਾਂ ਕੰਧ 'ਚ ਵੱਜੀ ਆ। ਤੇ ਮੈਂ ਸਮਝਦਾ ਜਿਵੇਂ ਉਹ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਜੀ ਜਿਹੜੇ ਸ਼ਹੀਦ ਹੋਏ ਮੁੱਖ ਮੰਤਰੀ, ਉਹਨਾਂ ਦੇ ਬਾਰੇ ਉਹ ਹਮੇਸ਼ਾ ਗੱਲ ਕਰਦੇ ਰਹੇ ਵੀ ਭਾਵਨਾ 'ਚ ਬਹਿ ਕੇ ਉਹਨਾਂ ਨੇ ਕੋਈ ਪਰਸਨਲ ਨਹੀਂ ਸੀ ਉਹਨਾਂ ਦਾ, ਰਾਜੋਆਣੇ ਹੋਣਾਂ ਦਾ ਜਾਂ ਜਿੰਨੇ ਵੀ ਬੰਦੇ ਆ, ਵੀ ਉਹਨਾਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ। ਉਹਨਾਂ ਨੂੰ ਸੁਪਰੀਮ ਕੋਰਟ ਤੱਕ ਉਹਦੇ ਵਿੱਚ ਚਾਹੇ ਜਥੇਦਾਰ ਸਾਹਿਬਾਨ ਹੋਣ, ਚਾਹੇ ਸਾਡੇ ਸੁਖਬੀਰ ਸਿੰਘ ਬਾਦਲ ਸਾਹਿਬ ਹੋਣ, ਚਾਹੇ ਮਜੀਠੀਆ ਸਾਹਿਬ ਹੋਣ, ਚਾਹੇ ਬੀਬੀ ਹਰਸਿਮਰਤ ਕੌਰ ਹੋਣ, ਚਾਹੇ ਸਾਰਾ ਅਕਾਲੀ ਦਲ ਹੋਵੇ, ਹਮੇਸ਼ਾ ਕਹਿੰਦੇ ਰਹੇ ਆ ਵੀ ਉਹ ਭਾਵਨਾ 'ਚ ਆ ਕੇ ਉਹਨਾਂ ਨੇ ਇਹ ਗੱਲ ਕੀਤੀ। ਪਰ ਮੈਂ ਆਪਦੀ ਗੱਲ ਕਰਾਂ ਜੇ, ਅਸੀਂ ਵੀ ਬਹੁਤ ਛੋਟੀ ਉਮਰ ਸੀ, ਜਿਵੇਂ ਸੁਖਬੀਰ ਸਿੰਘ ਬਾਦਲ ਦੇ ਬੱਚੇ ਆ ਨਾ, ਬੇਟੀਆਂ ਏ, ਬੇਟਾ ਏ, ਅਸੀਂ ਵੀ ਉਸ ਵੇਲੇ ਬਹੁਤ ਇਸ ਜਵਾਨ ਯੰਗ ਉਮਰ ਸੀਗੇ, ਮਨ 'ਚ ਗੁੱਸਾ ਸੀ। ਕਿਉਂ? ਕਿਉਂਕਿ ਉਹ ਬੰਬ ਦੇ ਨਾਲ ਇਕੱਲੇ ਸਰਦਾਰ ਬੇਅੰਤ ਸਿੰਘ ਨਹੀਂ, ਨਾਲ 17 ਬੰਦੇ ਹੋਰ ਸ਼ਹੀਦ ਹੋਏ ਸੀ, ਬੰਬ ਨਾਲ ਉੜੇ ਸੀ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਸੀ, ਕਿਸ ਦੇ ਸਾਲ ਦਾ ਸੀ, ਕਿਸ ਦਾ ਨਵਾਂ ਵਿਆਹ ਹੋਇਆ ਸੀ। ਉਹ ਬੰਦੇ 17 ਨਾਲ ਹੋਰ ਸ਼ਹੀਦ ਹੋਏ ਸੀ, ਉਹ ਪਰਿਵਾਰਾਂ ਦੇ ਵੀ ਸਾਡੇ ਤੇ ਜ਼ਿੰਮੇਵਾਰੀ ਸੀ। ਤੇ ਅਸੀਂ ਇਸ ਕਰਕੇ ਇਹ ਗੱਲਾਂ ਬਾਰ-ਬਾਰ ਕਰਦੇ ਸੀ। ਪਰ ਇਹ ਕਹਿੰਦੇ ਸੀ ਵੀ ਨਹੀਂ, ਨਿੱਜੀ ਨਹੀਂ ਕੀਤਾ, ਉਹ ਰਾਜੋਆਣਾ ਨੇ ਨਾ ਭਾਵਨਾ 'ਚ ਬਹਿ ਕੇ ਜਾਂ ਦੂਜਿਆਂ ਨੇ ਭਾਵਨਾ 'ਚ ਬਹਿ ਕੇ ਇਹ ਕੰਮ ਕੀਤਾ ਏ। ਉਹਨਾਂ ਦੇ ਸਾਰੇ ਅਸੀਂ ਇਕੱਠੇ ਤੁਹਾਡੇ ਮੂਹਰੇ ਹੀ ਪਿਛਲੇ ਦਿਨਾਂ ਤੋਂ ਵੀ ਠੀਕ ਆ, ਜੇ ਉਹਨਾਂ ਨੇ ਇਸ ਭਾਵਨਾ 'ਚ, ਜੇ ਤੁਸੀਂ ਜਿਹੜੀਆਂ ਗੱਲਾਂ ਕਰਦੇ ਹੋ, ਸਾਨੂੰ ਤਾਂ ਪਤਾ ਹੈ ਵੀ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਨੇ ਪੰਜਾਬ ਨੂੰ ਬਚਾਉਣ ਖਾਤਰ, ਟੈਰਰਿਜ਼ਮ ਨੂੰ ਖਤਮ ਕਰਨ ਆਪਣੀ ਉਹਨਾਂ ਦੀ ਜਾਨ ਗਈ, ਕੁਰਬਾਨੀ ਦਿੱਤੀ ਤੇ ਅੱਜ ਅਮਨ ਸ਼ਾਂਤੀ ਹੈ। ਪਰ ਅਸੀਂ ਫਿਰ ਵੀ ਸਭ ਨੇ ਕਿਹਾ ਵੀ ਠੀਕ ਆ, ਇਹਨਾਂ ਨੂੰ ਮਾਫ ਤੁਸੀਂ ਕਹਿੰਦੇ ਹੋ ਕਰਨਾ ਚਾਹੀਦਾ। ਪਰ ਉਵੇਂ ਹੀ ਮੈਂ ਵੀ ਹੁਣ ਇਹ ਗੱਲ ਸੋਚ ਸਮਝ ਕੇ ਮੈਂ ਬੜਾ ਕਹਿ ਰਿਹਾ ਵੀ ਮਜੀਠੀਆ ਸਾਹਿਬ 10 ਦਿਨ ਪਹਿਲਾਂ ਹੀ ਜਦੋਂ ਰਾਜੋਆਣਾ ਸਾਹਿਬ ਜੇਲ੍ਹ ਚੋਂ ਆਏ ਸੀ ਬਾਹਰ, ਉਹਨਾਂ ਨਾਲ ਉਹਨਾਂ ਨੇ ਜੱਫੀਆਂ ਪਾਈਆਂ, ਪਿਆਰ ਕੀਤਾ, ਕੌਮ ਦਾ ਹੀਰਾ ਦੱਸਿਆ। ਤੇ ਹੁਣ ਜ਼ਰੂਰ ਉਸੇ ਤਰੀਕੇ ਨਾਲ ਵੱਡਾ ਦਿਲ ਕਰਕੇ, ਕਿਉਂਕਿ ਉਹ ਤਾਂ ਭਾਵਨਾ ਹੈ ਅਕਾਲੀ ਦਲ ਨੂੰ ਜਿਹੜੀ ਪ੍ਰੈਸ ਕਾਨਫਰੰਸ ਕਰ ਰਹੇ ਆ ਜਾਂ ਮਜੀਠੀਆ ਸਾਹਿਬ ਕਰ ਰਹੇ ਆ, ਉਹਨਾਂ ਨੂੰ ਬੜਾ ਦਿਲ ਦਿਖਾ ਕੇ ਵੀ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨਾਂ ਨੇ ਕਮਿਟ ਕੀਤੀ, ਮੰਨੇ ਆਪ। ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਉਹਨਾਂ ਨੇ ਮੰਨੀ ਨਹੀਂ ਤੇ ਆਪ ਲੋਕ ਸੋਚ ਰਹੇ ਆ, ਇਮੇਜਿਨ ਕਰ ਰਹੇ ਆ, ਜਿਵੇਂ ਸ਼ਹੀਦ ਆਜ਼ਮ ਸਰਦਾਰ ਬੇਅੰਤ ਸਿੰਘ ਦਾ ਟੈਰਰਿਜ਼ਮ ਖਤਮ ਕੀਤਾ, ਪਰ ਬਹੁਤ ਚੈਨਲਾਂ ਤੇ ਜਾਂ ਹੋਰਾਂ ਤੇ ਕਿਹਾ ਜਾਂਦਾ ਇਸ ਤਰੀਕੇ ਨਾਲ ਬੰਦੇ ਉਸ ਵੇਲੇ ਮਾਰੇ ਗਏ, ਕਿਤੇ ਕੋਈ ਪ੍ਰੂਫ ਨਹੀਂ ਜਾਂ ਕਿਤੇ ਕੋਈ ਐਸੀ ਗੱਲ ਨਹੀਂ, ਪਰ ਇਹਨਾਂ ਨੇ ਤਾਂ ਆਪ ਮੰਨਿਆ ਹੈ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ ਇਹਨਾਂ ਨੂੰ ਮੈਂ ਸਮਝਦਾ ਇਹਨਾਂ ਨੂੰ ਸਨਮਾਨਿਤ ਵੀ ਕਰਨਾ ਚਾਹੀਦਾ। ਇਹ ਕੌਮ ਦੇ ਹੀਰੇ ਨੇ, ਇਹਨਾਂ ਦੀ ਜ਼ਰੂਰ ਮਿਊਜ਼ੀਅਮ ਆ ਜਿਹੜਾ AkalTakhtSahib ਦੇ ਨਾਲ ਜਿਹੜਾ ਉੱਥੇ ਮਿਊਜ਼ੀਅਮ ਬਣਿਆ, ਜਿੱਥੇ ਇਹੋ ਜਿਹੇ ਹੀਰਿਆਂ ਦੀਆਂ ਫੋਟੋਆਂ ਲਾਈਆਂ ਜਾਂਦੀਆਂ ਨੇ, ਉਹਨਾਂ ਦੇ ਉੱਤੇ ਮੈਂ ਜ਼ਰੂਰ ਕਹੂੰਗਾ ਜਥੇਦਾਰ ਸਾਹਿਬਾਨ ਨੂੰ ਵੀ, ਅਕਾਲੀ ਦਲ ਨੂੰ ਵੀ ਉਸ ਮਿਊਜ਼ੀਅਮ 'ਚ ਚੌਰਾ ਸਾਹਿਬ ਦੀ ਤਸਵੀਰ ਲਾਉਣੀ ਚਾਹੀਦੀ ਆ, ਇਹਨਾਂ ਨੂੰ ਸਨਮਾਨ ਕਰਨਾ ਚਾਹੀਦਾ। ਤੇ ਸਭ ਤੋਂ ਪਹਿਲਾਂ ਬਜ਼ੁਰਗ ਆਦਮੀ ਨੇ, ਠੰਡ ਦਾ ਟਾਈਮ ਆ, ਉਹ ਇੰਟਰੋਗੇਸ਼ਨ ਹੋ ਰਹੀ ਆ ਉਹਨਾਂ ਨਾਲ, ਉਹਨਾਂ ਨਾਲ ਕੁੱਟਮਾਰ ਹੋ ਰਹੀ ਆ, ਉਹਨਾਂ ਤੋਂ ਪੁੱਛਿਆ ਜਾ ਰਿਹਾ, ਜੇਲ੍ਹ 'ਚ ਠੰਡ 'ਚ ਤਕਲੀਫ 'ਚ ਹੋਣਗੇ। ਤਾਂ ਮੈਂ ਸਮਝਦਾ ਮਜੀਠੀਆ ਸਾਹਿਬ ਨੂੰ ਸਭ ਨੂੰ ਜਾ ਕੇ ਉਹਨਾਂ ਦੇ ਨਾਲ ਪਰਿਵਾਰ ਨਾਲ ਲਿਜਾ ਕੇ ਤੇ ਉਹਨਾਂ ਦੀ ਸਿਸਟਰ, ਜਿਵੇਂ ਰਾਜੋਆਣਾ ਸਾਹਿਬ ਦੇ ਸਿਸਟਰ ਨਾਲ ਜਾਂਦੇ ਸੀ, ਤੇ ਉਹਨਾਂ ਨਾਲ ਵੀ ਉਹਨਾਂ ਨੂੰ ਫਲ ਫਰੂਟ, ਉਹਨਾਂ ਦੀ ਸਿਹਤ ਠੀਕ ਰਹੇ, ਤੇ ਉਹਨਾਂ ਨੂੰ ਸਨਮਾਨਿਤ ਕਰਨ ਵੀ ਗੁਰੂ ਦੀ ਭਾਵਨਾ 'ਚ ਗੁਰੂ ਨੂੰ ਬੇਅਦਬੀ ਨਾ ਸਹਿੰਦੇ ਹੋਏ ਉਹਨਾਂ ਨੇ ਸੁਖਬੀਰ ਸਿੰਘ ਉਹਨਾਂ ਤੇ ਗੋਲੀ ਚਲਾਈ, ਜਿਹੜੀ ਉਹਨਾਂ ਨੇ ਆਪ ਕਮਿਟ ਕੀਤੀ। ਤੇ ਮੈਂ ਬੜਾ ਸਮਝਦਾ ਹਾਂ ਵੀ ਇਹ ਬੜਾ ਸੀਰੀਅਸ ਵਿਸ਼ਾ ਹੈ ਤੇ ਜਿਸ ਤਨ ਲਾਗੇ ਉਹੀ ਜਾਣੇ। ਤੇ ਅੱਜ ਮੈਂ ਸਮਝਦਾ ਸਤਿਕਾਰਯੋਗ ਚੌਰਾ ਸਾਹਿਬ ਨੂੰ, ਉਹਨਾਂ ਦੇ ਲਈ ਬਾਦਲ ਪਰਿਵਾਰ ਨੂੰ ਬੜੇ ਵੱਡੇ ਉਪਰਾਲੇ ਕਰਨੇ ਚਾਹੀਦੇ ਆ। ਉਹਨਾਂ ਦੇ ਲਈ ਮਤਲਬ ਜਿਵੇਂ ਐਸਜੀਪੀਸੀ ਉਹਨਾਂ ਦੇ ਅੰਡਰ ਆ, ਪ੍ਰਧਾਨ ਜੀ ਉਹਨਾਂ ਦੇ ਨੇ ਧਾਮੀ ਸਾਹਿਬ, ਉਹ ਸੁਪਰੀਮ ਕੋਰਟ ਤੱਕ ਵਕੀਲ ਕਰਦੇ ਆ, ਖੜੇ ਕਰਦੇ ਆ। ਤੇ ਜੇ ਮੈਂ ਕਹਿੰਦਾ ਇਸ ਵੀ ਤਕਲੀਫ ਹੁੰਦੀ ਆ ਕੋਈ, ਜਿਹੜੇ ਵੀ ਉਹਨਾਂ ਦਾ ਜਿੱਥੇ ਵੀ ਕੇਸ ਚੱਲੂਗਾ, ਹੁਣ ਅੱਵਲ ਤਾਂ ਇਹ ਕਹਿਣਾ ਚਾਹੀਦਾ ਵੀ ਇਹਨਾਂ ਤੇ ਕੇਸ ਕੋਈ ਨਾ ਚਲਾਇਆ ਜਾਵੇ, ਇਹ ਭਾਵਨਾ ਚ ਆ ਗਏ। ਤੇ ਜਦੋਂ ਕੋਈ ਭਾਵਨਾ ਚ ਆ ਕੇ ਕੀਤੀ ਆ ਗੱਲ, ਜੇ ਕਾਨੂੰਨ ਕੋਈ ਉਹਨਾਂ ਤੇ ਕੇਸ ਦਰਜ ਵੀ ਕਰਦਾ ਤੇ ਵੱਡੇ ਵਕੀਲ, ਜਿਹੜੇ ਚੰਗੇ ਵਕੀਲ ਨੇ ਅਕਾਲੀ ਦਲ ਨੂੰ, ਚਾਹੇ ਉਹ ਲੱਖਾਂ ਰੁਪਈਆ ਲੱਗੇ ਚਾਹੇ ਕਰੋੜਾਂ ਲੱਗੇ, ਉਹਨਾਂ ਲਈ ਵਕੀਲ ਹਾਇਰ ਕਰਕੇ ਚੌਰਾ ਸਾਹਿਬ ਨੂੰ, ਸਤਿਕਾਰਯੋਗ ਨੂੰ ਇਸ ਕੇਸ ਚੋਂ ਬਰੀ ਕਰਵਾਉਣਾ ਚਾਹੀਦਾ, ਛਡਾਉਣਾ ਚਾਹੀਦਾ।
ਬਾਕੀ ਗੱਲ ਕਰੀਏ ਜਿਸ ਤਰੀਕੇ ਨਾਲ ਖਾਲਿਸਤਾਨੀ, ਕਿਆ ਲੱਗਦਾ ਹੁਣ ਉਹ ਚੀਜ਼ਾਂ ਹਲੇ ਖਤਮ ਨਹੀਂ ਹੋਈਆਂ, ਐਲੀਮੈਂਟਸ ਉੱਥੇ ਹੀ ਨੇ ਜਾਂ ਦੁਬਾਰਾ ਹੁਣ ਬਲ ਮਿਲ ਗਿਆ ਉਹਨਾਂ ਨੂੰ?
ਨਹੀਂ, ਉਹ ਇਹ ਕੋਈ ਟੈਰਰਿਸਟ ਐਕਟੀਵਿਟੀ ਨਹੀਂ ਗੀ। ਇਹ ਤਾਂ ਸਿਰਫ ਜਿਹੜੇ ਚੌਰਾ ਸਾਹਿਬ ਨੇ, ਉਹਨਾਂ ਨੇ ਤਾਂ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਅਕਾਲੀ ਦਲ ਵੇਲੇ ਹੋਈ ਹੈ, ਜਿਹੜੀ ਉਹਨਾਂ ਨੇ ਮੰਨੀ, ਉਹਨੂੰ ਨਾ ਸਹਿੰਦੇ ਹੋਏ ਦੇਖ ਕੇ ਵੀ ਇਹ ਗੁਰੂ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਕੁਛ ਨਹੀਂਗਾ, ਉਹਨੇ ਤਾਂ ਉਸ ਭਾਵਨਾ ਚ ਆ ਕੇ, ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ। ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਆ ਸੀ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਕੋਈ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ ਜਿਹਦੇ ਕਰਕੇ ਉਹਨਾਂ ਨੇ ਇਹ ਗੋਲੀ ਚਲਾਈ ਸੁਖਬੀਰ ਸਿੰਘ ਬਾਦਲ ਹੋਣਾਂ ਤੇ।
देखो, बिट्टू जी की तो बात मैंने तो कभी सीरियसली नहीं ली। चलो, आपकी थोड़ी मजबूरी है कि वो मिनिस्टर हैं और जब मिनिस्टर ऐसी बात बोलते हैं तो आपको सवाल पूछना पड़ता है। मैंने उधर भी बैठे भी बोला है, ये जो कोई बीजेपी कांग्रेस छोड़ के बीजेपी जाता है ना, तो काफी दिमाग पे झटके पड़ जाते हैं, क्योंकि आइडियोलॉजी बड़ी अलग अलग है। पर मैं समझता हूं उस बात का ही असर बिट्टू जी पे है कि वो इलेक्शन अभी ताजी ताजी हारे हैं, उस बात का भी कहीं ना कहीं असर है, क्योंकि 4 तारीख को पार्लियामेंट के बाहर वो इसकी निंदा कर रहे हैं और बादल साहब की सरकार का एक जिक्र कर रहे हैं कि 2009 में मेरे को फोन आया कि ये NarainSinghChaura आपकी गाड़ी में गाड़ी मारेगा और आपको उड़ा देगा। तो स्टेट्समैनशिप देखो बादल साहब की, जब बादल साहब के कानों में बात पड़ी उन्होंने अपने एसएसपी को बोला कि प्लीज इन्फॉर्म बिट्टू जी, और आप भी बिट्टू को इन्फॉर्म करा जो मेरे पास खबर है। एनीवेज, एसएसपी बादल साहब का लगाया हुआ था रणवीर खटरा, उसने इस इंफॉर्मेशन दी और बिट्टू जी बच गए। इसको कहते हैं स्टेट्समैनशिप। मगर बिट्टू जी का बयान 4 तारीख को कंडेम करना, आज उसका इनकरेज करना, स्वागत करना, BJP has a lot to answer कि ये इनका मोदी साहब और अमित शाह जी ये बताएं कि उनका मिनिस्टर गुरु घर में, गोल्डन टेम्पल में अटैक को जस्टिफाई कह रहा है, क्या आप सहमत हैं? गुरु घर में गोली चलनी, क्या बीजेपी इस बात से सहमत है? और सुखबीर जी साबका यूनियन मिनिस्टर भी रहे हैं, डिप्टी सीएम भी रहे हैं, वो किसी बच्चियों के और बच्चे के बाप भी हैं, परिवार है उनका। क्या एक मिनिस्टर को ये बातें शोभा देती है कि ये गोली मारने वाले की हमायत में खड़े हो जाना? और फिर आप इस बात का कंपैरिजन जाके जिन्होंने 30-30, 35-35 साल सजा काट ली है, आफ्टर ऑल राजीव गांधी के किलर्स का भी व्यू अब दूसरी तरह लिया ही गया है, और एक क्राइम कर रहा है आज और आप उसकी हमायत में आ रहे हो, और जिस हमायत में वो आ रहे हैं, मैं बीजेपी से पूछना चाहता हूं, क्या वो NarainSinghChaura की आइडियोलॉजी को सपोर्ट करते हैं? क्योंकि नारायण चौड़ा तो आईएसआई का एजेंट है, उनका स्लीपर सेल है, इसके घर से आरडीएक्स रिकवर हुआ है, इसके घर से AK-47 recover हुई है, मगर बीजेपी इसको सपोर्ट करती है बिट्टू के बयान के, तो जनतक होना चाहिए। हर आदमी को हक है वो जिस मर्जी बात को सपोर्ट करे ना करे, मेरे को क्या है, मगर एटलीस्ट बीजेपी की पोजीशन वैसे तो क्लियर है, क्योंकि उन सब ने जाखड़ साहब से लेके हर लीडर ने कंडेम करा है, कई सुखबीर जी को मिले भी, मगर क्या हम, क्योंकि ये एक नया बयान देके उन्होंने बात खड़ी कर दी है, तो बीजेपी इसके बाद स्पष्ट करे ना, क्योंकि वो तो किसानों के बारे भी कभी उनको गुंडा बोलते हैं, कभी बोलते हैं बड़े पैसे कमा लिए इनकी अब इंक्वायरी होगी सीबी की, सीबीआई की, ईडी की, अगले दिन कहते हैं नहीं ये तो मेरे माई बाप है, ये मेरे अन्नदाता है। सो समझ आती है कि ऑल is not well, उनके दिमाग में परेशानी है कोई, उसका इलाज होए, जल्दी से जल्दी ठीक होए, मेरी तो ये भी आस है।